Sarbjit sangrurvi ਦੀ ਕਵਿਤਾ। ਗ਼ਲਤ ਰਾਹਾਂ ਨੂੰ ਦਾਤਾ ਜੀ ਸਦਾ ਨਾਲ ਮਿਹਰ ਤੇਰੀ। ਗ਼ਲਤ ਰਾਹਾਂ ਨੂੰ ਦਾਤਾ ਜੀ ਸਦਾ ਨਾਲ ਮਿਹਰ ਤੇਰੀ। ਸੱਚੇ ਮਾਰਗ ਦਾ ਬਣਨਾ ਚਾਹਿਆ, ਬਣਨਾ ਚਾਹਿਆ ਰਾਹੀਏ। ਗ਼ਲਤ ਰਾਹਾਂ ਨੂੰ ਦਾਤਾ ਜੀ ਸਦਾ ਨਾਲ ਮਿਹਰ ਤੇਰੀ। ਸੱਚੇ ਮਾਰਗ ਦਾ ਬਣਨਾ ਚਾਹਿਆ ਰਾਹੀਏ। ਕੋਠੀਆਂ ਕਾਰਾਂ ਦੀ ਨਹੀਂ ਕਦੇ ਮੰਗ ਕੀਤੀ, ਕੋਠੀਆਂ ਕਾਰਾਂ ਦੀ ਨਹੀਂ ਕਦੇ ਮੰਗ ਕੀਤੀ, ਹਰ ਵੇਲੇ ਹੀ ਦਾਤਾ ਜੀ ਮਿਹਰ ਤੇਰੀ ਹੀ ਚਾਹੀਏ। ਹਰ ਵੇਲੇ ਹੀ ਦਾਤਾ ਜੀ ਮਿਹਰ ਤੇਰੀ ਹੀ ਚਾਹੀਏ। ਛੱਡ ਗ਼ਲਤ ਰਾਹਾਂ ਨੂੰ ਦਾਤਾ ਜੀ, ਛੱਡ ਗ਼ਲਤ ਰਾਹਾਂ ਨੂੰ ਦਾਤਾ ਜੀ, ਸਦਾ ਨਾਲ ਮਿਹਰ ਤੇਰੀ। ਸੱਚੇ ਮਾਰਗ ਦਾ ਬਣਨਾ ਚਾਹਿਆ ਰਾਹੀਏ, ਸੱਚੇ ਮਾਰਗ ਦਾ ਬਣਨਾ ਚਾਹਿਆ ਰਾਹੀਏ। ਕੋਠੀਆਂ ਕਾਰਾਂ ਦੀ ਨਹੀਂ ਕਦੇ ਮੰਗ ਕੀਤੀ, ਹਰ ਵੇਲੇ ਹੀ ਦਾਤਾ ਜੀ ਮਿਹਰ ਤੇਰੀ ਹੀ ਚਾਹੀਏ, ਮਿਹਰ ਤੇਰੀ ਹੀ ਚਾਹੀਏ। ਛੱਡ ਗ਼ਲਤ ਰਾਹਾਂ ਨੂੰ ਦਾਤਾ ਜੀ, ਛੱਡ ਗ਼ਲਤ ਰਾਹਾਂ ਨੂੰ।